ਹਾਂ ਜੀ, ਕੀ ਹਾਲ ਚਾਲ ਆ ਦੋਸਤੋ? ਕਾਫੀ ਦਿਨਾਂ ਤੋਂ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਆਂ ਤੇ ਆਪਣੇ ਨਾਲ ਮੌਜੂਦ ਆ, ਵਿਖਾ ਸ਼ਕਲ ਵਿਖਾ, ਆਪਣੇ ਨਾਲ ਮੌਜੂਦ ਆ ਲੱਭੀ ਤੇ ਲੱਖੀ ਲਖਾਰੀ। ਜਿਵੇਂ ਕਿ ਇਹ ਬੰਦਿਆਂ ਨੂੰ ਤੁਸੀਂ ਪਹਿਲਾਂ ਕਈ ਵੀਡੀਓ 'ਚ ਤੇ ਪੋਸਟਾਂ 'ਚ ਵੇਖਿਆ ਹੋਣਾ ਆਪਣੇ ਨਾਲ, ਤੇ ਆਪਾਂ ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਏ ਵਾਹਵਾ ਚਿਰਾਂ ਬਾਅਦ। ਤੇ ਆਪਾਂ ਪਹੁੰਚੇ ਆਂ ਜਿਹੜੀ ਲੋਕੇਸ਼ਨ ਤੇ ਤੁਸੀਂ ਵੇਖ ਸਕਦੇ ਹੋ, ਆਪਣੇ ਪਿੰਡ ਜਵਾਹਰੇ ਵਾਲੇ ਪਹੁੰਚੇ ਆਂ ਬੁਰਜ ਤੇ। ਤੇ ਆਪਾਂ ਇਹਦੇ ਬਾਰੇ ਬਹੁਤ ਸਾਰੀਆਂ ਅਫਵਾਹਾਂ ਵੀ ਸੁਣੀਆਂ ਸੀ, ਕਹਿੰਦੇ ਇੱਥੇ ਸੱਪ ਰਹਿੰਦਾ, ਤੇ ਆਪਾਂ ਇਹਦੇ ਨਜ਼ਦੀਕ ਆਏ ਆਂ, ਵੇਹਨੇ ਆਂ ਜਾ ਕੇ ਤੇ ਇਹਦੇ ਵਿੱਚ ਸੱਪ ਰਹਿੰਦਾ ਕਿ ਨਹੀਂ ਆ। ਹਾਂ ਵੀ ਬਾਬੇ, ਤੁਸੀਂ ਵੇਖ ਸਕਦੇ ਆ ਤਾਂ ਆਪਣੇ ਬੰਦੇ ਫਿਰਦੇ ਆ, ਪੂਰੀ ਇਨਵੈਸਟੀਗੇਸ਼ਨ ਕਰ ਰਹੇ ਆ, ਉਹ ਸੱਪ ਵੇਖ ਰਹੇ ਆ ਉੱਥੇ, ਪਰ ਅੱਜ ਤੀਕ ਆਪਾਂ ਨੂੰ ਹਜੇ ਤੀਕ ਸੱਪ ਨਹੀਂ ਮਿਲਿਆ। ਤੇ ਆਪਾਂ ਹੁਣ ਉੱਤੇ ਜਾਂਦੇ ਆਂ ਤੇ ਵੇਖਦੇ ਆਂ ਉੱਤੇ ਦਾ ਕੀ ਮਾਹੌਲ ਆ। ਆਜੋ ਆਪਾਂ ਚੱਲਦੇ ਆਂ ਉੱਤੇ। ਉਹ ਆਪਣੇ ਬੰਦੇ ਫਿਰਦੇ ਆ ਉੱਤੇ ਟੌਪ ਤੇ। ਇੱਥੇ ਆ ਗਿਆ ਸੱਪ, ਇੱਥੇ ਆ ਗਿਆ, ਆ ਗਿਆ। ਬਹੁਤ ਹੀ ਕਹਿੰਦੇ ਖਤਰਨਾਕ ਜਗ੍ਹਾ ਜਿੱਥੇ ਅਸੀਂ ਆ ਚੁੱਕੇ। ਉਹ ਵੇ ਬੈਠਾ ਸੱਪ, ਓਏ ਹੋਏ ਹੋਏ, ਓਏ ਬੈਠਾ ਸੱਪ। ਮਾਰ ਰੋੜਾ ਤੇ ਰੋੜਾ ਮਾਰ। ਚੱਲੋ ਥੱਲੇ ਯਾਰ, ਹੈ ਨਹੀਂ ਸੱਪ ਸੁੱਪ ਇੱਥੇ। ਭਰਾਵਾ, ਐਵੇਂ ਕਹਿੰਦੇ ਸੀ ਸਾਡੇ ਪਿੰਡ ਵਾਲੇ ਵੀ ਇੱਥੇ ਸੱਪ ਰਹਿੰਦਾ ਸਿੰਗਾਂ ਵਾਲਾ। ਸਾਨੂੰ ਤਾਂ ਟੱਕਰੇ ਨਹੀਂ, ਅਸੀਂ ਤਾਂ ਸਾਰਾ ਇੱਥੋਂ ਅੱਧਾ ਭੰਨਤਾ ਸੱਪ ਲੱਭਦਿਆਂ ਲੱਭਦਿਆਂ ਨੇ। ਤੇ ਐਵੇਂ ਕਿਸੇ ਦੀਆਂ ਅਫਵਾਹਾਂ 'ਚ ਨਾ ਆਇਆ ਕਰੋ। ਅਸੀਂ ਵੀ ਅਫਵਾਹ ਸੁਣ ਕੇ ਆਏ ਸੀਗੇ ਵੀ ਇੱਥੇ ਸੱਪ ਰਹਿੰਦਾ। ਬੜੇ ਚਿਰਾਂ ਤੋਂ ਗੱਲਾਂ ਸੁਣਦੇ ਆਉਂਦੇ ਸੀ, ਪਰ ਡਰਦੇ ਕਦੇ ਆਏ ਨਹੀਂ ਸੀ। ਅੱਜ ਜਿਗਰਾ ਜਿਹਾ ਪਿਆ, ਪਤਾ ਨਹੀਂ ਕਿਵੇਂ ਅੱਜ ਆ ਗਏ ਇੱਥੇ। ਤੇ ਪਰ ਇਹੋ ਜਿਹੀ ਕੋਈ ਗੱਲ ਨਹੀਂ, ਇੱਥੇ ਆਇਆ ਕਰੋ, ਫੋਟੋਆਂ ਫੋਟੋਆਂ ਖਿੱਚ ਕੇ ਜਾਇਆ ਕਰੋ, ਰੀਲਾਂ ਰੂਲਾਂ ਬਣਾ ਕੇ ਜਾਇਆ ਕਰੋ, ਆਪਣੇ ਪਿੰਡ ਦਾ ਬੁਰਜ ਫੇਮਸ ਕਰ ਦਿਓ ਸਾਰੇ। ਤੇ ਇੱਥੇ ਕੋਈ ਸੱਪ ਨਹੀਂ ਰਹਿੰਦਾ ਤੇ ਬੇਝਿਜਕ ਹੋ ਕੇ, ਨਿਡਰ ਹੋ ਕੇ ਆਇਆ ਕਰੋ ਇੱਥੇ। ਹਾਂ, ਕੁਛ ਮਰਜ਼ੀ ਸਮਝ ਲਓ। ਤੇ ਤਾਂ ਕਰਕੇ ਆਪਾਂ ਆਹਨੇ ਆਂ ਵੀ ਐਵੇਂ ਨਾ ਡਰਿਆ ਕਰੋ ਤੁਸੀਂ ਸੱਪਾਂ ਸੁੱਪਾਂ ਤੋਂ, ਕੋਈ ਇੱਥੇ ਸੱਪ ਨਹੀਂ ਰਹਿੰਦਾ। ਵੀ ਦੱਸੋ ਮੁੰਡਿਓ, ਇੱਥੇ ਹੈਗਾ ਕੋਈ ਸੱਪ? ਤੁਹਾਨੂੰ ਇੱਥੇ ਆਇਆ ਇੱਥੇ?
ਕੋਈ ਸੱਪ ਨਹੀਂ।
ਤੇ ਚਲ ਕੋਈ ਗੱਲ ਨਹੀਂ, ਤੇ ਆਪਾਂ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਰੱਬ ਰਾਖਾ। ਤੇ ਹੁਣ ਚੱਲੇ ਅਸੀਂ ਘਰੇ।